ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ ਇੱਕ ਕਿਲੋ ਵੀਹ ਗ੍ਰਾਮ ਹੈਰੋਇਨ, ਦਸ ਕਿਲੋ ਚੂਰਾ ਪੋਸਤ ਭੁੱਕੀ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ, ਇੱਕ ਆਈ ਟਵੰਟੀ ਗੱਡੀ ਤੇ ਇੱਕ ਟੂ ਵੀਲਰ। ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਅ, ਦੋ ਅ, ਲੋਕ ਡਰੱਗ ਸਮਗਲਿੰਗ ਕਰ ਰਹੇ ਨੇ, ਤੇ ਉਸ ਤੋਂ ਬਾਅਦ ਸਾਡੇ ਡੀਐਸਪੀ ਧੂਰੀ ਤੇ ਉਹਨਾਂ ਦੀ ਟੀਮ ਐਸਐਚਓ ਸ਼ੇਰਪੁਰ ਨੇ ਐਫਰਟ ਕਰਕੇ ਅਮ, ਇਹਨਾਂ ਦਾ ਬੰਦਿਆਂ ਨੂੰ ਐਪਰੀਹੈਂਡ ਕੀਤਾ। ਉਹਨਾਂ ਤੋਂ ਰਿਕਵਰੀ ਹੋਈ ਹੈਗੀ ਜੀ ਇੱਕ ਕਿਲੋ ਵੀਹ ਗ੍ਰਾਮ ਹੈਰੋਇਨ, ਦਸ ਕਿਲੋ ਚੂਰਾ ਪੋਸਤ ਭੁੱਕੀ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ, ਇੱਕ ਆਈ ਟਵੰਟੀ ਗੱਡੀ ਤੇ ਇੱਕ ਟੂ ਵੀਲਰ। ਇਸ ਦੇ ਤਹਿਤ ਐਫ ਆਈ ਆਰ ਨੰਬਰ ਅਠਾਸੀ ਦਰਜ ਹੋਈ ਥਾਣਾ ਪੁਲਿਸ ਸਟੇਸ਼ਨ ਸ਼ੇਰਪੁਰ ਦੇ ਵਿੱਚ ਅੰਡਰ ਸੈਕਸ਼ਨ ਪੰਦਰਾਂ, ਇੱਕੀ, ਇਕਾਹਠ, ਪਚਾਸੀ। ਜਿਹੜੇ ਦੋ ਦੋਸ਼ੀ ਹੈ, ਉਹਨਾਂ ਦਾ ਨਾਮ ਹੈਗਾ ਦਵਿੰਦਰ ਉਰਫ ਗੱਗੀ, ਜਿਹੜਾ ਕਿ ਰਹਿਣ ਵਾਲਾ ਹੈਗਾ ਟਿੱਬੇ ਟਿੱਬਾ ਪਿੰਡ, ਅ, ਥਾਣਾ ਸ਼ੇਰਪੁਰ, ਤੇ ਦੂਸਰਾ ਦੋਸ਼ੀ ਹੈਗਾ ਹਰਦੀਪ ਸਿੰਘ, ਜੋ ਕਿ ਲੌਂਗੋਵਾਲ ਦਾ ਰਹਿਣ ਵਾਲਾ ਹੈ। ਜੋ ਦਵਿੰਦਰ ਉਰਫ ਗੱਗੀ ਹੈ, ਉਸ ਤੇ ਪਹਿਲਾਂ ਨੌਂ ਐਫ ਆਈ ਆਰ ਹੈ, ਜਿਨ੍ਹਾਂ ਵਿੱਚੋਂ ਇੱਕ F I R N D P S act ਦੀ ਹੈ, ਤੇ ਜਿਹੜਾ ਦੂਸਰਾ ਦੋਸ਼ੀ ਹਰਦੀਪ ਹੈ, ਉਸ ਤੇ ਦੋ ਐਫ ਆਈ ਆਰ ਹੈ, ਦੋਵੇਂ ਹੀ ਪਹਿਲਾਂ N D P S act ਦੀ ਰਿਕਵਰੀਜ਼ ਦੇ ਤਹਿਤ ਸੀ। ਇਸ ਮੁਖਾ- ਅ, ਮਸਲੇ ਦੇ ਵਿੱਚ ਜਿੰਨੀ ਵੱਡੀ ਇਹ ਕਮਰਸ਼ੀਅਲ ਮਾਤਰਾ ਦੀ ਰਿਕਵਰੀ ਹੋਈ ਹੈ, ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਤਾਰ ਜੁੜਨਗੇ, ਲਿੰਕੇਜਸ ਹੋਣਗੇ, ਤੇ ਇਸ ਲਈ ਹੀ ਰਿਮਾਂਡ ਲੈ ਕੇ ਅਸੀਂ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਜੋ ਬੈਕਵਰਡ ਫਾਰਵਰਡ ਲਿੰਕੇਜਸ ਹੈ, ਉਹਨਾਂ ਦਾ ਅਸੀਂ ਖੁਲਾਸਾ ਕਰ ਸਕੀਏ।
ਕਿੰਨੀ ਕਿੰਨੀ ਉਮਰ ਦੇ ਦੋਸ਼ੀ?
ਜਿਹੜਾ ਦਵਿੰਦਰ ਉਰਫ ਗੱਗੀ ਹੈ, ਉਸ ਦੀ ਤਕਰੀਬਨ ਉਮਰ ਛੱਬੀ ਸਾਲ ਦੀ ਹੈ ਤੇ ਜੋ ਹਰਦੀਪ ਸਿੰਘ ਹੈ, ਉਸ ਦੀ ਉਮਰ ਕਰੀਬ ਚੌਵੀ ਸਾਲ ਦੀ ਹੈ।
ਕਿੰਨੇ ਕੁ ਪਹਿਲਾਂ ਪਰਚੇ ਦਰਜ ਨੇ?
ਜੋ ਹਰਦੀਪ ਸਿੰਘ ਜੇ ਦਵਿੰਦਰ ਸਿੰਘ ਉਰਫ ਗੱਗੀ ਹੈ, ਉਸ ਤੇ ਪਹਿਲਾਂ ਨੌਂ ਪਰਚੇ ਦਰਜ ਨੇ ਤੇ ਜੋ ਹਰਦੀਪ ਸਿੰਘ ਹੈ, ਉਸ ਤੇ ਪਹਿਲਾਂ ਦੋ ਪਰਚੇ ਦਰਜ ਨੇ।
ਇਹਨਾਂ ਕੋਲ ਹੋਰ ਵੀ ਕੋਈ ਵਾਹਨ ਕਾਬੂ ਹੋ- ਹੋਇਆ ਜੀ?
ਨਹੀਂ, ਜਿਹੜੀ ਜੀ ਰਿਕਵਰੀ ਹੋਈ ਹੈ, ਫਿਲਹਾਲ ਤਾਂ ਇਸ ਦੇ ਵਿੱਚ ਇਹੀ ਰਿਕਵਰੀਆਂ ਹੋਈਆਂ ਨੇ, ਜਿਹੜੇ ਦੋ ਵਾਹਨ ਹੋਏ ਨੇ, ਪਲੱਸ ਜਿਹੜੀ ਮੈਂ ਤੁਹਾਨੂੰ ਤਿੰਨ ਹੋਰ ਚੀਜ਼ਾਂ ਦੱਸੀਆਂ, ਡਰੱਗ ਮਨੀ ਤੇ ਦੋ ਡਰੱਗਸ ਦੀ ਜਿਹੜੀ ਰਿਕਵਰੀਜ਼ ਹੈ। ਇਸ ਤੋਂ ਇਲਾਵਾ ਹੁਣ ਕੀ ਸਾਡੀ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਆਉਂਦਾ ਹੈ, ਉਹ ਸਮਾਂ ਹੀ ਦੱਸ ਪਾਏਗਾ।
ਸਰ, ਜਿਹੜੇ ਵਾਹਨ ਨੇ ਉਹ ਵੀ ਚੋਰੀ ਦੇ ਨੇ ਕਿ ਇਹਨਾਂ ਦੇ ਆਪਣੇ?
ਜੀ, ਫਿਲਹਾਲ ਪਤਾ ਚੱਲਿਆ ਹੈਗਾ ਕਿ ਇਹਨਾਂ ਦੇ ਆਪਣੇ ਹੀ ਹੈਗੇ। ਅਸੀਂ ਰਿਕਾਰਡ ਲੈ ਕੇ ਤੇ ਉਸ ਦੀ ਵੀ ਜਸਟੀਫਿਕੇਸ਼ਨ ਪੂਰੀ ਕਰਾਂਗੇ।